ਨਮਸਕਾਰ, ਤੁਸੀਂ ਦੇਖ ਰਹੇ ਹੋ will TV ਤੇ ਮੈਂ ਤੁਹਾਡੇ ਨਾਲ Naveen Kumar. ਅੱਜ ਅਸੀਂ ਮੌਜੂਦ ਹਾਂ ਨਵਾਂਸ਼ਹਿਰ ਜ਼ਿਲ੍ਹੇ ਦੇ ਇੱਕ ਪਿੰਡ ਧੈਂਗੜਪੁਰ ਦੇ ਵਿੱਚ, ਜਿੱਥੇ ਨਾਲ ਸਤਲੁਜ ਦਰਿਆ ਵਗ ਰਿਹਾ। ਸਤਲੁਜ ਦਰਿਆ, ਤੁਸੀਂ ਦੇਖੋਗੇ ਕਿ ਦਰਿਆ ਦੇ ਨਾਲ ਇਹ ਲੱਗਦਾ ਪਿੰਡ ਹੈ ਧੈਂਗੜਪੁਰ ਔਰ ਇੱਥੇ ਇੱਕ ਬੰਨ੍ਹ ਹੈ ਔਰ ਉਸ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਲਗਭਗ ਲਗਭਗ 40 ਤੋਂ 50 ਪਿੰਡਾਂ ਦੇ ਲੋਕ ਇੱਥੇ ਇਕੱਠੇ ਹੋਏ ਹੋਏ ਨੇ, ਕਿਉਂਕਿ ਜੇ ਇਹ ਬੰਨ੍ਹ ਟੁੱਟਦਾ ਹੈ ਤੇ ਇਸ ਬੰਨ੍ਹ ਦੇ ਟੁੱਟਣ ਦੇ ਨਾਲ ਬਹੁਤ ਭਾਰੀ ਨੁਕਸਾਨ, ਕਈ ਪਿੰਡ ਜਿਹੜੇ ਇਸ ਬੰਨ੍ਹ ਦੇ ਟੁੱਟਣ ਦੇ ਨਾਲ ਸਤਲੁਜ ਦਰਿਆ ਦੇ ਇਹ ਪ੍ਰਭਾਵ ਹੇਠ ਆ ਜਾਣਗੇ। ਸੋ ਲੋਕਾਂ ਦੇ ਵੱਲੋਂ ਜੰਗੀ ਪੱਧਰ ਦੇ ਉੱਤੇ ਇੱਥੇ ਜਿਹੜਾ ਕੰਮ ਕੀਤਾ ਜਾ ਰਿਹਾ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਇਹ ਜਾਲ ਬੰਨ੍ਹਿਆ ਜਾ ਰਿਹਾ। ਇਹ ਜਾਲ ਬੰਨ੍ਹ ਕੇ ਫਿਰ ਉਧਰੋਂ ਦੂਸਰੇ ਪਾਸੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਜਾਲ ਨੂੰ ਉੱਥੇ ਲਿਜਾ ਕੇ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਉੱਥੇ ਜਾ ਕੇ ਰੇਤੇ ਦੀਆਂ ਬੋਰੀਆਂ ਇਹਨਾਂ ਦੇ ਨਾਲ ਬੰਨ੍ਹ ਬੰਨ੍ਹ ਕੇ ਤੇ ਪਾਣੀ ਦੇ ਵਿੱਚ ਉੱਥੇ ਸਿੱਟੀਆਂ ਜਾ ਰਹੀਆਂ ਨੇ ਤਾਂ ਕਿ ਬੰਨ੍ਹ ਪੱਕਾ ਹੋ ਸਕੇ। ਸਾਡੇ ਨਾਲ ਕੁਝ ਲੋਕ ਨੇ, ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਭਾਜੀ, ਤੁਹਾਡਾ ਕਿਹੜਾ ਪਿੰਡ ਹੈ?
ਔਲੀਆਪੁਰ ਹੈ ਜੀ।
ਤੇ ਇਹ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਤੁਸੀਂ ਕਿੰਨੇ ਦਿਨਾਂ ਤੋਂ ਲਗਾਤਾਰ ਕੰਮ ਕਰ ਰਹੇ ਹੋ?
ਅਸੀਂ ਲਗਭਗ 4-5 ਦਿਨ ਤੋਂ ਕੰਮ ਕਰਦੇ ਹਾਂ।
ਅੱਛਾ ਜੀ।
26 ਤਰੀਕ ਤੋਂ ਕੰਮ ਚੱਲਦਾ। ਵੈਸੇ ਜੰਗੀ ਪੱਧਰ ਤੇ ਜਿਹੜਾ ਕੰਮ ਚੱਲਦਾ ਆ, ਉਹ 5-6 ਦਿਨ ਹੋ ਗਏ ਜ਼ਿਆਦਾ।
5-6 ਦਿਨ ਤੋਂ, ਜਦੋਂ ਤੋਂ ਡੈਮਾਂ ਦੇ ਵਿੱਚ ਪਾਣੀ ਛੱਡਣਾ ਸ਼ੁਰੂ ਕੀਤਾ। ਅੱਛਾ, ਥੋੜਾ ਸਾਈਡ ਤੇ ਹੋ ਜਾਓ ਥੋੜਾ। ਆ ਦੇਖੋ, ਥੋੜਾ ਜਿਹਾ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੇ ਪਿੰਡ ਦੇ ਲੋਕ ਨੇ, ਪਿੰਡਾਂ ਦੇ ਲੋਕ ਨੇ ਆਲੇ ਦੁਆਲੇ, ਔਰ ਇਹਨਾਂ ਦੇ ਵੱਲੋਂ ਇੱਥੇ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਇਸ ਬੰਨ੍ਹ ਦੇ ਕੰਮ ਨੂੰ ਲੈ ਕੇ ਜਿਸ ਤਰੀਕੇ ਨਾਲ ਸਰਕਾਰ ਨੂੰ ਪਤਾ ਹੈ ਕਿ ਬਾਰਿਸ਼ਾਂ ਹੁੰਦੀਆਂ, ਹਰੇਕ ਵਾਰ ਹੁੰਦੀਆਂ, ਔਰ ਇਹ ਬੰਨ੍ਹ ਜਿਹੜੇ ਆ ਹਰੇਕ ਵਾਰ ਚਿੰਤਾ ਦਾ ਵਿਸ਼ਾ ਬਣਦੇ ਆ। 88 ਤੋਂ ਬਾਅਦ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਡਰ ਜ਼ਰੂਰ ਸੀ ਕਿ ਫਿਰ ਉੱਦਾਂ ਦਾ ਮਾਹੌਲ ਨਾ ਬਣੇ, ਪਰ ਜੇ ਲੋਕ ਅਵੇਅਰ ਨਾ ਹੁੰਦੇ ਤੇ ਲੱਗਦਾ ਸੀ ਕਿ ਇਸ ਵਾਰ ਉੱਦਾਂ ਦਾ ਮਾਹੌਲ ਬਣ ਜਾਣਾ ਸੀ?
ਬਣ ਜਾਣਾ ਸੀ, ਬਿਲਕੁਲ ਬਣ ਜਾਣਾ ਸੀ ਜੀ। ਜੇ ਪਿੰਡ ਦੇ ਲੋਕ ਨਾ ਚੱਲਦੇ ਤਾਂ ਇਹ ਅੱਜ ਤੋਂ 5 ਦਿਨ ਪਹਿਲਾਂ ਇਹ ਜਿਹੜਾ ਬੰਨ੍ਹ ਟੁੱਟ ਜਾਣਾ ਸੀ ਜੀ। ਸਾਰੇ ਪਿੰਡਾਂ ਨੇ ਘੱਟੋ ਘੱਟ 40 ਪਿੰਡ, 50 ਪਿੰਡ ਜਿਹੜੇ ਆ, ਇਹ ਪਾਣੀ ਦੀ ਲਪੇਟ ਵਿੱਚ ਆ ਜਾਣੇ ਸੀਗੇ। ਜਿਹੜੇ ਸਾਡੇ 40-50 ਪਿੰਡਾਂ ਦੇ ਲੋਕ ਆ, ਉਹਨਾਂ ਨੇ ਇਕੱਠੇ ਹੋ ਕੇ ਇਹ ਸਾਰਾ ਬੰਨ੍ਹ ਮਜ਼ਬੂਤ ਕੀਤਾ ਜੀ। ਜਿਹੜਾ ਪ੍ਰਸ਼ਾਸਨ ਸੀਗਾ, ਉਹ ਆਉਂਦਾ ਸੀ, ਆ ਕੇ ਆਪਣੀ ਹਾਜ਼ਰੀ ਲਾਉਂਦੇ ਸੀਗੇ ਜਿਹੜੀ ਉੱਧਰ ਲੱਗਦੀ ਉਹਨਾਂ ਦੀ, ਤਾਂ ਚਲੇ ਜਾਂਦੇ ਸੀ। ਆਹ ਜਿਹੜੇ 2 ਦਿਨ ਤੋਂ ਥੋੜ੍ਹਾ ਜਿਹਾ, ਜਿੱਦਣ ਦੇਖ ਲਓ ਕੋਈ 5-6 ਦਿਨ ਹੋਏ ਆ, ਤੇ ਡੀਸੀ ਸਾਹਿਬ ਵੀ ਕੱਲ੍ਹ ਆਏ ਆ, ਉਹ ਵੀ ਉਹਨਾਂ ਨੂੰ ਜ਼ਿਆਦਾ ਕੰਪੈਲ ਕੀਤਾ ਗਿਆ ਕਿਸੇ ਜਿਹੜੀ ਕਿ ਤਕੜੇ ਬੰਦੇ ਦੀ ਦੇਖ ਲਓ ਅਪਰੋਚ ਕਰਾ ਕੇ, ਤਾਂ ਉਹਨਾਂ ਨੂੰ ਉਹ ਕੱਲ੍ਹ ਆਏ ਆ। ਬਾਕੀ ਜਿਹੜੇ ਛੋਟੇ ਮੋਟੇ ਆਈ ਜਾਂਦੇ ਆ ਜੀ, ਜਾਈ ਜਾਂਦੇ, ਪਰ ਜਿਹੜਾ ਜ਼ਿਆਦਾ ਸਹਿਯੋਗ ਹੈ ਉਹ ਇਸ ਪਿੰਡ ਦਾ, ਆਲੇ ਦੁਆਲੇ ਦੇ ਪਿੰਡਾਂ ਦਾ, ਨਾਲ ਦੇ ਪਿੰਡਾਂ ਦਾ, ਤੇ ਇਹ ਜਿਹੜੇ ਦੋ ਪਿੰਡ ਆ ਸਾਡੇ ਮੇਨ, ਔਲੀਆਪੁਰ ਤੇ ਧੈਂਗੜਪੁਰ, ਇਹਨਾਂ ਦਾ, ਤੇ ਬਾਕੀ ਜਿਹੜੇ ਆਲੇ ਦੁਆਲੇ ਦਾ, ਉਹਨਾਂ ਦਾ ਤਾਂ ਸਾਡੇ ਕੋਲ ਸ਼ਬਦ ਨਹੀਂ ਹੈਗੇ ਜਿਹੜੇ ਅਸੀਂ ਧੰਨਵਾਦ ਕਰਨੇ ਨੂੰ ਵੀ ਅਸੀਂ ਜਿੱਦਾਂ ਕਿੱਦਾਂ ਉਹਨਾਂ ਦਾ ਧੰਨਵਾਦ ਕਰੀਏ। ਸ਼ਬਦ ਜਿਹੜੇ ਛੋਟੇ ਪੈ ਜਾਂਦੇ ਆ ਉਹਨਾਂ ਦਾ ਧੰਨਵਾਦ ਕਰਨੇ ਨੂੰ, ਕਿਉਂਕਿ ਉਹਨਾਂ ਨੇ ਬਹੁਤ ਹੀ ਜ਼ਿਆਦਾ ਹੱਲਾ ਮਾਰਿਆ। ਤੁਸੀਂ ਉੱਧਰ ਜਾ ਕੇ ਦੇਖੋਗੇ ਕਿ ਟਰਾਲੀਆਂ ਜਿਹੜੀਆਂ ਵੱਡੀਆਂ ਟਰਾਲੀਆਂ ਆ, ਉਹ ਬੋਰਿਆਂ ਦੀਆਂ ਭਰ ਭਰ ਕੇ ਉਹ ਲੈ ਕੇ ਆਉਂਦੇ, ਦੋ ਦੋ ਟਰੈਕਟਰ ਜੋੜ ਕੇ ਉਹ ਉੱਪਰ ਚੜ੍ਹਾਉਂਦੇ ਆ। ਤਾਂ ਜਿਹੜੀ ਲੇਬਰ ਵੀ ਆ ਉਹਨਾਂ ਦੀ ਹੀ ਲਾਹੁੰਦੀ ਆ। ਜਿਹੜਾ ਲੰਗਰ ਆ ਉਹ ਵੀ ਬਹੁਤ ਆ ਰਿਹਾ ਤੇ ਖਾਲੀ ਥੈਲੇ ਬਹੁਤ ਆ ਰਹੇ ਆ ਤੇ ਪਾਣੀ ਦਾ ਪ੍ਰਬੰਧ ਵੀ ਬਹੁਤ ਹੋ ਰਿਹਾ। ਇਹ ਵੀ ਸਾਰਾ ਜਾਣੀ ਕਿ ਜਿਹੜੇ ਇਲਾਕੇ ਦੇ ਆ ਨਾ, ਉਹਨਾਂ ਦੇ ਸਹਿਯੋਗ ਨਾਲ ਹੋ ਰਿਹਾ। ਜਿਹੜਾ ਗੌਰਮੈਂਟ ਆ ਉਹਨਾਂ ਦੇ ਆਹ ਜਿਹੜੇ ਆ ਇਹ ਤਾਰਾਂ ਉਹੀ ਆ। ਪ੍ਰਸ਼ਾਸਨ ਦਾ ਜਾਣੀ ਕਿ ਹੈ ਨਹੀਂ ਕੁਛ ਵੀ। ਜਿਹੜੀ ਲੇਬਰ ਹੈ ਸਾਰੀ ਜਿਹੜੀ ਆ ਇਹ ਸੇਵਾ ਹੀ ਚੱਲਦੀ ਹੈ ਸਾਰੀ ਲੋਕਾਂ ਦੀ। ਹਾਂਜੀ, ਅਸੀਂ ਵੀ ਦੇਖ ਲਓ ਵੀ ਸੰਗਤ ਦੀ ਸੇਵਾ, ਜਿਹੜੇ ਇੱਥੇ ਲੋਕ ਆ ਇਹ ਨਹੀਂ ਹੈਗੇ ਵੀ ਪਹਿਲਾਂ ਪਿੱਛੋਂ ਵਿਹਲੇ ਆ। ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਇੱਕ ਡਾਕਟਰੀ ਪੇਸ਼ੇ ਨਾਲ ਵਾਂ ਜੁੜਿਆ ਆ। ਮੇਰੇ ਮਗਰ ਪੇਸ਼ੈਂਟ ਜਿਹੜੇ ਆ ਉਹ ਫੋਨ ਕਰਦੇ, ਮੇਰਾ ਕੰਮ, ਉਹਨਾਂ ਦਾ ਕੰਮ ਬਹੁਤ ਖਰਾਬ ਹੁੰਦਾ, ਮੇਰਾ ਤਾਂ ਚੱਲ ਨਹੀਂ, ਉਹਨਾਂ ਦਾ ਕੰਮ ਬਹੁਤ ਖਰਾਬ ਹੁੰਦਾ। ਫਿਰ ਵੀ ਮੈਂ ਕਹਿ ਰਿਹਾ ਵੀ ਅਸੀਂ ਆਪਣੇ ਪਿੰਡ ਨੂੰ ਬਚਾਵਾਂਗੇ, ਪਹਿਲਾਂ ਰਹਾਂਗੇ ਇੱਥੇ ਤਾਂ ਹੀ ਉਹਨਾਂ ਤੱਕ ਪਹੁੰਚ ਪਾਵਾਂਗੇ। ਤੇ ਬਾਕੀ ਜਿਹੜੇ ਮੇਰੇ ਸਹਿਯੋਗੀ ਆ ਸਾਰੇ, ਇਹ ਵੀ ਸਾਰੇ ਆਪਣੇ ਕੰਮਾਂ ਵਾਲੇ ਆ। ਆਹ ਮੁੰਡਾ ਜਿਹੜਾ ਇਹ ਵੀ ਛੁੱਟੀ ਲੈ ਕੇ ਆਇਆ ਹੁਣ, ਇਹ ਵੀ ਸਰਵਿਸ ਕਰਦਾ ਆਪਣੀ। ਇਹ ਸਾਰੇ ਜਿਹੜੇ ਆ ਕੰਮ ਕਰਦੇ ਆ ਆਪਣਾ ਆਪਣਾ, ਪਰ ਫੇਰ ਵੀ ਆਪਣੇ ਇਸ ਘਰ ਨੂੰ, ਇਸ ਜਨਤਾ ਨੂੰ, ਇਹ ਸਾਰੀ ਨੂੰ ਬਚਾਉਣ ਲਈ ਨਾ, ਇਹ ਇੱਕ ਇਹ ਨਹੀਂ ਹੈਗਾ ਰਾਤ ਨੂੰ ਦਿਨ ਨੂੰ ਕੰਮ ਕਰਦੇ ਆ। ਅਸੀਂ ਰਾਤ ਨੂੰ ਵੀ ਸਾਰੀ ਰਾਤ ਸਿਰਫ 1 ਜਾਂ 2 ਘੰਟੇ ਸੌਂਦੇ ਆ, ਬਾਕੀ ਸਾਰਾ ਇੱਥੇ ਰਹਿੰਦੇ ਆ। ਭਾਵੇਂ ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਮੀਂਹ ਪੈ ਰਿਹਾ ਆ, ਸਾਡੇ ਉੱਪਰ ਕੁਝ ਨਹੀਂ ਹੈਗਾ ਤੇ ਅਸੀਂ ਫੇਰ ਵੀ ਇਹ ਨਿਰਵਿਘਨ ਕੰਮ ਕਰ ਰਹੇ ਆ ਇਹ ਸਾਰੀ ਜਨਤਾ ਨੂੰ ਬਚਾਉਣ ਲਈ।
ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੋਂ ਮੰਗ ਕਰਨ ਯੋਗ ਹੈ ਹੀ ਨਹੀਂ ਜੀ ਹੈਗਾ, ਨਾ ਉਹਨੇ ਕਰਨਾ ਆ।
300 ਫੁੱਟ ਜਿਹੜੀ ਠੋਕਰ ਆ ਪੱਥਰ ਇੱਥੇ ਮਨਜ਼ੂਰ ਹੋਇਆ ਆ ਜੀ।
ਅੱਛਾ ਜੀ।
ਉਹ ਜੇ ਵਕਤ ਰਹਿੰਦੇ ਹੀ ਉਹ ਲੱਗ ਜਾਂਦਾ ਤਾਂ ਅੱਜ ਆਹ ਹਾਲਾਤ ਨਾ ਬਣਦੇ, ਜਿਹੜੇ ਐਨੇ ਮੰਨ ਲਓ ਲੋਕਾਂ ਨੂੰ ਆਪ ਮੁਹਾਰੇ ਇੰਨੀ ਸੇਵਾ ਕਰਕੇ ਸੰਗਤ ਨੇ ਆਪਣਾ ਇਹ ਬਚਾਅ ਕੀਤਾ। ਸਰਕਾਰ ਤੋਂ ਹੁਣ ਇਹੀ ਆ ਵੀ ਜਦੋਂ ਪਾਣੀ ਘਟ ਜਾਊਗਾ, ਹਾਲੇ ਵੀ ਇੱਧਰ ਨੂੰ ਕੋਈ ਸੋਚ ਲੈਣ, ਗਾਹਾਂ ਬਚਾਅ ਹੋ ਸਕੇ ਜੀ।
ਗਾਹਾਂ ਬਚਾਅ।
300 ਫੁੱਟ ਤੱਕ ਇਹ ਠੋਕਰ ਪਾਸ ਹੋਈ ਹੋਈ ਆ ਜੀ। ਅੱਛਾ। ਉਹਦਾ ਕੰਮ ਨਹੀਂ ਚੱਲਿਆ।
ਮਹੀਨੇ ਦੀ ਠੋਕਰ ਪਾਸ ਹੋਈ ਹੋਈ ਹੈ ਸਰ ਜੀ।
ਜੂਨ ਮਹੀਨੇ ਦੀ ਪਾਸ ਹੋਈ ਹੋਈ ਆ ਜੀ।
ਇਹ ਠੋਕਰ ਪਾਸ ਹੋਈ
ਪਰ ਕੰਮ ਨਹੀਂ ਚੱਲਿਆ।
ਉਹਨਾਂ ਦੀ ਨਲਾਇਕੀ ਕਰਕੇ ਹੀ ਸਾਰਾ ਇਹ ਸਾਨੂੰ ਨਾ ਇਹ ਝੱਲਣਾ ਪੈਂਦਾ ਆ। ਜੇ ਉਹ ਕਰ ਲੈਂਦੇ ਪਹਿਲਾਂ। ਹਾਂਜੀ, ਪਹਿਲਾਂ।
ਇਹ ਸਿਰਫ ਜਦੋਂ ਬਾਰਿਸ਼ਾਂ ਆ ਜਾਂਦੀਆਂ ਫਿਰ ਇਹ ਜਾਗ
ਇਹ ਤਾਂ ਜੀ ਜਿੱਦਾਂ ਹੁਣ ਆਪਾਂ ਸਿਆਣੇ ਕਹਿੰਦੇ ਫਸਲੀ ਬਟੇਰੇ ਆ ਨਾ, ਉਹ ਕੰਮ ਆ ਜੀ। ਜਦੋਂ ਹੁਣ ਇਹਨਾਂ ਇਹ ਜਾਗ ਪਏ ਆ, ਹੁਣ ਦੇਖ ਲਓ ਵੀ ਗੱਡੀਆਂ ਤੇ ਗੱਡੀਆਂ ਆਣੀਆਂ ਆ। ਜਦੋਂ ਪਾਣੀ ਉਤਰ ਜਾਣਾ ਨਾ, ਅਸੀਂ ਕਹਿੰਦੇ ਤਾਂ ਹੈਗੇ ਆ, ਮੰਗ ਤਾਂ ਕਰਦੇ ਆ ਵੀ ਆਹ ਸਟੱਡ ਲੱਗ ਜੂਗੇ, ਬਾਅਦ ਚ ਇਹਨਾਂ ਦੀਆਂ ਮਿੰਨਤਾਂ ਕਰੀ ਜਾਈਏ, ਇਹਨਾਂ ਨੇ ਸਾਨੂੰ ਨਾ ਨਜ਼ਰ ਨਹੀਂ ਆਣਾ।
ਨਜ਼ਰ ਨਹੀਂ ਆਣਾ।
ਨਾ ਮਿਲਣਾ ਆ।
ਉਹੀ ਪਰਾਲੀ ਵਾਲਾ ਤੂੜੀ, ਪਰਾਲੀ ਵਾਲਾ ਹਿਸਾਬ ਆ, ਜੋ ਪਰਾਲੀ ਸੜਦੀ ਆ ਤੇ ਅਸੀਂ ਪਰਾਲੀ ਅਗਲੀ ਵਾਰ ਇਹਦਾ ਜੁਗਾੜ ਕਰ ਦਾਂਗੇ, ਜਦੋਂ ਹੋ ਗਈ ਤਾਂ ਫਿਰ ਮੁੜ ਕੇ ਫੇਰ ਨਹੀਂ।
ਨਾਂ ਤਾਂ ਕਿਸੇ ਦਾ ਨਹੀਂ ਲੈਣਾ ਚਾਹੁੰਦੇ, ਹੁਣ ਵੀ ਆਉਂਦੇ ਆ, ਚਿੱਟੇ ਕੱਪੜਿਆਂ ਵਾਲੇ ਆਉਂਦੇ ਆ, ਥੋੜਾ ਜਿਹਾ ਪਿੱਛਿਓਂ ਹੀ ਦੋ ਕੁ ਬੋਰੇ ਫੜਦੇ ਆ, ਫੋਟੋ ਸੈਸ਼ਨ ਚੱਲਦਾ ਆ ਜੀ, ਆਪਣੀਆਂ ਰੀਲਾਂ ਬਣਾਉਂਦੇ ਆ, ਬਣਾ ਕੇ ਚਲੇ ਜਾਂਦੇ ਆ ਜੀ।
ਅੱਛਾ।
ਬਸ ਇੰਨਾ ਕੁ ਸਹਿਯੋਗ ਹੈ ਜੀ ਇਹਨਾਂ ਦਾ, ਇਹ ਤੋਂ ਜ਼ਿਆਦਾ ਸਹਿਯੋਗ ਹੈ ਨਹੀਂ ਪ੍ਰਸ਼ਾਸਨ ਦਾ ਸਾਨੂੰ।
ਮੀਡੀਆ ਵੀ ਕਈ ਉਹਨਾਂ ਦੇ ਆ ਜੀ, ਉਹ ਨਾਲੇ ਲੈ ਕੇ ਆਂਦੇ ਆ, ਆਂਦੇ ਵੀ ਉਦੋਂ ਹੀ ਆ।
ਗੱਡੀ 'ਚ ਨਾਲੇ ਹੀ।
ਹਾਂਜੀ, ਜਦੋਂ ਉਹਨਾਂ ਦਾ ਮੀਡੀਆ ਆਂਦਾ ਉਦੋਂ ਹੀ ਉਹ ਆਂਦੇ ਆ, ਆਪਣਾ ਉਹ ਕਰਕੇ ਤੇ ਆ ਅਸੀਂ ਉਹਨਾਂ ਨੂੰ ਦਿਖਾਵਾ ਕਰਕੇ ਚਲੇ ਜਾਂਦੇ ਆ। ਫਿਰ ਅਸੀਂ ਇੱਥੇ ਲੱਭਦੇ ਆ, ਕੋਈ ਨਹੀਂ ਆਂਦਾ। ਬਾਕੀ ਅਸੀਂ ਤਾਂ ਲੱਗੇ ਹੋਏ ਆ ਜੀ।
ਓਹੋ, ਚਲੋ, ਤੁਸੀਂ ਜਿਸ ਤਰੀਕੇ ਦੇ ਨਾਲ ਅਸੀਂ ਬੀਤੇ ਕੱਲ ਪਿੰਡ ਫਿਲੌਰ ਦਾ ਪਿੰਡ ਸੰਗੋਵਾਲ ਗਏ ਸੀ, ਉਸੇ ਤਰੀਕੇ ਦੇ ਨਾਲ ਅੱਜ ਅਸੀਂ ਨਵਾਂਸ਼ਹਿਰ ਦੇ ਇਸ ਪਿੰਡ ਦੇ ਵਿੱਚ ਆਏ ਹਾਂ, ਜਿੱਥੇ ਇੱਥੇ ਵੀ ਬੰਨ੍ਹ ਦੀ ਪ੍ਰੋਬਲਮ ਹੈ। ਜਿਸ ਤਰੀਕੇ ਨਾਲ ਲੋਕ ਉੱਥੇ ਕਲਪ ਰਹੇ ਸੀ, ਉਸੇ ਤਰੀਕੇ ਦੇ ਨਾਲ ਇੱਥੇ ਵੀ ਲੋਕਾਂ ਦੇ ਵੱਲੋਂ ਉਹੀ ਮੰਗ ਕੀਤੀ ਜਾ ਰਹੀ ਹੈ ਕਿ ਪਿੰਡਾਂ ਵਾਲੇ ਮਿਲ ਕੇ ਹੀ ਇਹ ਸਾਰਾ ਜਿਹੜਾ ਕੰਮ ਹੈ ਉਹ ਕਰ ਰਹੇ ਨੇ, ਕਿਉਂਕਿ ਹੋਰ ਉਹਨਾਂ ਨੂੰ ਕੋਈ ਰਾਹਤ ਵਾਲੀ ਖਬਰ। ਤੁਸੀਂ ਦੇਖੋ ਕਿ ਮਿਲਟਰੀ ਵੀ ਇੱਥੇ ਲੱਗੀ ਹੋਈ ਹੈ, ਮਿਲਟਰੀ ਦੇ ਵੱਲੋਂ ਵੀ ਇੱਥੇ ਸੇਵਾਵਾਂ ਜਿਹੜੀਆਂ ਉਹ ਨਿਭਾਈਆਂ ਜਾ ਰਹੀਆਂ ਨੇ। ਔਰ ਇਸ ਦੇ ਨਾਲ ਹੀ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਲੰਗਰ ਸੇਵਾ, ਜਿੰਨੀ ਵੀ ਸੰਗਤ ਇੱਥੇ ਇਹ ਕੰਮ ਕਰ ਰਹੀ ਆ ਉਹਨਾਂ ਦੇ ਲਈ ਲੰਗਰ ਸੇਵਾ। ਸਤਿ ਸ੍ਰੀ ਅਕਾਲ ਜੀ, ਇਹ ਆਪਾਂ ਕਿੱਥੋਂ ਆਏ ਆ?
ਮਲਕਪੁਰ ਦਰਬਾਰ ਤੋਂ ਜੀ।
ਅੱਛਾ ਜੀ।
ਦਰਬਾਰ ਸੈਯਦ ਸ਼ੇਖ ਜ਼ੁਲਾ ਜਿੰਦਾ ਪੀਰ ਮਲਕਪੁਰ, ਉਹਨਾਂ ਦਰ ਤੋਂ ਲੰਗਰ ਦੀ ਸੇਵਾ ਜੀ, ਕੜੀ ਚੌਲ ਸਵੇਰ ਦੇ ਚੱਲ ਰਹੇ ਆ ਜੀ।
ਤੇ ਇਹ ਫਿਰ ਕਦੋਂ ਤੋਂ ਤੁਸੀਂ ਕਰ ਰਹੇ ਹੋ ਸੇਵਾਵਾਂ?
ਇਹ 3 ਦਿਨ ਹੋ ਗਏ ਜੀ ਲਗਾਤਾਰ।
ਅੱਛਾ ਜੀ।
ਹਾਂਜੀ।
ਤੇ ਫਿਰ
ਕੱਲ ਵੀ ਆ ਜੀ, ਪਰਸੋਂ ਵੀ ਆ। ਕੱਲ ਛੋਲੇ ਪੂਰੀ ਆ ਜਾਂ ਛੋਲੇ ਪ੍ਰਸ਼ਾਦੇ ਹੋਊਗੇ, ਠੀਕ ਹੈ ਨਾ ਜੀ।
ਕਿੰਨੀ ਕੁ ਸੰਗਤ ਇੱਥੇ ਪ੍ਰਸ਼ਾਦਾ ਛਕ ਰਹੀ ਆ ਡੇਲੀ?
ਕਰੀਬ 1000 ਤੇ ਉੱਤੇ ਹੋ ਗਈ, 1000 1500 ਜੀ।
ਅੱਛਾ।
ਹਾਂਜੀ।
ਮਤਲਬ ਇੰਨੇ ਵੱਡੇ ਪੱਧਰ ਦੇ ਉੱਤੇ ਸੰਗਤ ਇੱਥੇ ਸੇਵਾ ਕਰ ਰਹੀ ਹੈ?
ਕਰ ਰਹੀ ਹੈ ਜੀ, ਚੱਲ ਰਿਹਾ। ਹਰ ਤਰ੍ਹਾਂ ਦਾ ਫਰੂਟ ਦਾ ਲੰਗਰ ਆ ਜੀ, ਕੌਫੀ ਦਾ ਲੰਗਰ ਆ, ਬ੍ਰੈਡਾਂ ਦੇ ਲੰਗਰ ਆ, ਸਮੋਸਿਆਂ ਦੇ ਲੰਗਰ ਆ, ਹਰ ਤਰ੍ਹਾਂ ਦਾ ਲੰਗਰ ਚੱਲ ਰਿਹਾ ਜੀ।
ਸਰਕਾਰ ਵੱਲੋਂ ਵੀ ਤੁਹਾਨੂੰ ਕੋਈ ਹੈਲਪ ਹੈਗੀ ਹੈ?
ਨਹੀਂ ਜੀ, ਨੋ ਨੋ ਨੋ, ਇਹ ਆਪਣੇ ਵੱਲੋਂ ਹੈ ਜੀ।
ਆਪਣੇ ਵੱਲੋਂ।
ਹਾਂਜੀ।
ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਆਪ ਮੁਹਾਰੇ ਲੋਕ ਅੱਗੇ ਆ ਕੇ ਇੱਥੇ ਸੇਵਾਵਾਂ ਨਿਭਾ ਰਹੇ ਨੇ। ਔਰ ਇਹ ਦੇਖੋ ਤੁਸੀਂ, ਨਵਨੂਰ ਹਸਪਤਾਲ ਦੇ ਵੱਲੋਂ ਸਹਿਯੋਗ ਕੀਤਾ ਜਾ ਰਿਹਾ। ਇੱਥੇ ਫਸਟ ਏਡ ਦੀ ਵੀ ਜਿਹੜੀ ਸੁਵਿਧਾ ਹੈ ਉੱਥੇ ਲੋਕਾਂ ਦੇ ਲਈ ਰੱਖੀ ਗਈ ਹੈ ਕਿ ਕਿਸੇ ਦੇ ਸੱਟ ਪੇਟ ਲੱਗ ਜਾਂਦੀ। ਆਹ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਸੇਵਾਵਾਂ ਨਿਭਾਈਆਂ ਜਾ ਰਹੀਆਂ। ਹਾਂਜੀ ਸਰ, ਤੁਸੀਂ ਕਿੱਥੋਂ ਇਹ ਸੇਵਾਵਾਂ ਨਿਭਾ ਰਹੇ ਹੋ, ਕਿੱਥੋਂ ਆਏ ਹੋ?
ਮੈਂ ਸਰ ਆਪਣੇ ਨਵਨੂਰ ਹਸਪਤਾਲ ਬਲਾਚੌਰ ਤੋਂ ਆਇਆ ਹਾਂ। ਅੱਛਾ। ਅਨਹਦ ਆਪਣੀ ਟਰਸਟ ਦਾ ਨਾਮ ਆ। ਇਹ ਟਰਸਟ ਹੈਗੀ ਡਾਕਟਰ ਨਵਨੂਰ ਹਸਪੀਟਲ ਬਲਾਚੌਰ ਤੋਂ ਆ। ਇਹਦੇ ਵਿੱਚ ਡਾਕਟਰ ਐਸਐਮ ਸਾਹਿਬ ਨਵਾਂਸ਼ਹਿਰ ਤੋਂ ਡਾਕਟਰ ਸਤਿੰਦਰਪਾਲ ਸਿੰਘ ਜੀ ਤੇ ਮੈਡਮ ਆਪਣੇ ਡਾਕਟਰ ਰਣਜੀਤ ਕੌਰ ਐਮਐਸ ਗਾਇਨੀ, ਉਹ ਇਹ ਆਪਣੇ ਟਰਸਟ ਚਲਾ ਰਹੇ ਆ। ਤੇ ਇਹਦੇ ਵਿੱਚ ਸਾਡੇ ਕੋਲ ਸਾਰੀਆਂ ਦਵਾਈਆਂ ਦਾ ਪ੍ਰਬੰਧ ਆ। ਜਿਹੜੀ ਕੋਈ ਕਿਸੇ ਵੀ ਮਰੀਜ਼ ਨੂੰ ਕਿਸੇ ਵੀ ਤਰ੍ਹਾਂ ਦੀ ਦਵਾਈ ਦੀ ਲੋੜ ਆ, ਅਸੀਂ ਹਰ ਇੱਕ ਦਵਾਈ ਇੱਥੇ ਪ੍ਰੋਵਾਈਡ ਕਰਾਂਗੇ। ਇਸ ਤੋਂ ਬਗੈਰ ਜੇ ਕਿਸੇ ਹੋਰ ਕਿਸੇ ਵੀ ਚੀਜ਼ ਦੀ ਜ਼ਰੂਰਤ ਆ ਇੱਥੇ, ਅਸੀਂ ਉਹ ਚੀਜ਼ ਦੀ ਪੁੱਜਦੀ ਕਰਾਂਗੇ।
ਜੀ, ਤੇ ਕਿੰਨੇ ਦਿਨਾਂ ਤੋਂ ਤੁਸੀਂ ਇੱਥੇ ਸੇਵਾਵਾਂ ਨਿਭਾ ਰਹੇ ਹੋ?
ਅਸੀਂ 2 ਦਿਨ ਤੋਂ ਇੱਥੇ ਸੇਵਾ ਨਿਭਾ ਰਹੇ ਹਾਂ, ਠੀਕ ਹੈ, ਕੱਲ੍ਹ ਸਵੇਰ ਤੋਂ ਤੇ ਅੱਜ ਸਵੇਰ ਤੋਂ।
ਠੀਕ ਹੈ ਜੀ। ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਕੋਈ ਖਾਣ ਦੀ ਕਮੀ ਨਹੀਂ ਇੱਥੇ, ਜੇ ਕੋਈ ਬਿਮਾਰ ਹੋ ਜਾਂਦਾ ਫਸਟ ਏਡ ਦੀ ਸੁਵਿਧਾ ਇੱਥੇ ਮੌਜੂਦ ਹੈ। ਔਰ ਲੋਕ ਆਪਣੇ ਵੱਲੋਂ ਸੇਵਾਵਾਂ ਜ਼ਰੂਰ ਨਿਭਾ ਰਹੇ ਨੇ, ਪਰ ਜਿੰਨੀਆਂ ਸੰਸਥਾਵਾਂ ਨੇ ਕੁਝ ਉਹਨਾਂ ਦੇ ਵੱਲੋਂ ਵੀ ਇੱਥੇ ਸੇਵਾਵਾਂ ਆਪਣੇ ਪੱਧਰ ਦੇ ਉੱਤੇ ਨਿਭਾਈਆਂ ਜਾ ਰਹੀਆਂ ਨੇ।
ਔਰ ਤੁਸੀਂ ਦੇਖੋ, ਆਹ ਤੁਹਾਨੂੰ ਬੰਨ੍ਹ ਦਿਖਾਉਂਦੇ ਆ। ਆਹ ਤੁਸੀਂ ਬੰਨ੍ਹ ਦੇਖੋ ਕਿਸ ਤਰੀਕੇ ਦੇ ਨਾਲ ਵੱਡੇ ਪੱਧਰ ਦੇ ਉੱਤੇ ਇੱਥੇ ਲੋਕ ਸੇਵਾਵਾਂ ਨਿਭਾ ਰਹੇ ਨੇ। ਔਰ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਘੱਟੋ ਘੱਟ 500 ਬੰਦਾ ਇੱਥੇ ਲੱਗਾ ਹੋਇਆ, ਜਿਹੜਾ ਇਹ ਇੱਥੇ ਇਸ ਬੰਨ੍ਹ ਨੂੰ ਪੱਕਾ ਕਰਨ ਦੇ ਲਈ ਸੇਵਾਵਾਂ ਨਿਭਾ ਰਹੇ ਨੇ ਔਰ ਲਗਾਤਾਰ ਸੇਵਾਵਾਂ ਇੱਥੇ ਨਿਭਾਈਆਂ ਜਾ ਰਹੀਆਂ ਨੇ। ਇਹ
ਭਾਜੀ ਨੇ ਬੋਲਣਾ।
ਸੋ ਆਹ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਨੌਜਵਾਨ ਥੱਲੇ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਮੈਂ ਪਹਿਲੀ ਗੱਲ ਤਾਂ ਤੁਹਾਡੀ ਮੈਂ ਸੇਵਾ ਦੇ ਵਿੱਚ ਵਿਘਨ ਪਾ ਰਿਹਾ, ਮੈਨੂੰ 2-4 ਮਿੰਟ ਦਿਓ। ਤੁਸੀਂ ਕਿੰਨੇ ਦਿਨਾਂ ਤੋਂ ਉੱਥੇ ਸੇਵਾਵਾਂ ਨਿਭਾ ਰਹੇ ਹੋ?
ਭਾਜੀ ਹੋਏ 5-6 ਦਿਨ ਹੋ ਗਏ ਸੇਵਾ ਕਰਦਿਆਂ ਨੂੰ।
ਅੱਛਾ।
ਹਾਂਜੀ, ਕਾਫੀ ਸੇਵਾਦਾਰ ਆਏ ਹੋਏ ਇੱਥੇ, ਬਹੁਤ ਜਣੇ ਪਹੁੰਚੇ ਵਾ, ਸਾਰੇ ਸੇਵਾ ਕਰ ਰਹੇ ਆ ਤੇ ਹੁਣ ਬੰਨ ਲਾ ਰਹੇ ਆ ਨਾਲ ਨਾਲ। ਹਾਂਜੀ।
ਕਹਿੰਦੇ ਇਸ ਬੰਨ ਦੇ ਹਾਲਾਤ ਬਹੁਤ ਮਾੜੇ ਹੋ ਗਏ ਸੀ, ਜਾਣੀ ਕਿ ਇਹ ਪਿੰਡ ਦੇ ਲੋਕ ਜੇ ਇਕੱਠੇ ਨਾ ਹੁੰਦੇ ਤੇ ਬੰਨ ਟੁੱਟ ਜਾਣਾ ਸੀ।
ਹਾਂਜੀ ਹਾਂਜੀ, ਬਿਲਕੁਲ ਟੁੱਟ ਜਾਣਾ ਸੀ ਭਾਜੀ ਬੰਨ। ਇਹਦਾ ਦਿਨ ਰਾਤ ਸੇਵਾਦਾਰ ਕੀਤੀ, 24-24 ਘੰਟੇ ਸੇਵਾਦਾਰ ਲੱਗੇ ਰਹੇ ਇੱਥੇ, ਤਾਂ ਇਹ ਬੰਨ ਦਾ ਭਾਜੀ ਬਚਾਅ ਹੋਇਆ।
ਭਾਈ ਦਿਨ ਰਾਤ ਲੱਗੇ ਰਹੇ ਇੱਥੇ ਭਾਜੀ।
ਅੱਛਾ।
ਹਾਂਜੀ।
ਤੇ
ਬੀਬੀਆਂ, ਸਾਡੀਆਂ ਬੀਬੀਆਂ ਭੈਣਾਂ ਦੇਖ ਲਓ ਕਿੰਨੀਆਂ ਸੇਵਾ ਕਰਦੀਆਂ, ਸਰਕਾਰ ਦੀ ਕੋਈ ਮਦਦ ਨਹੀਂ ਹੈਗੀ ਸਾਨੂੰ।
ਹਾਂ
ਤਾਂ ਦੇਖ ਲਓ ਵੀ ਬੀਬੀਆਂ ਭੈਣਾਂ ਕਿੰਨੇ ਦਿਨ ਹੋ ਗਏ ਸਾਡੇ ਇੱਥੇ ਨੌਜਵਾਨਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ ਸੇਵਾ ਕਰਦਿਆਂ ਨੂੰ, ਤੇ ਬੰਨ ਲਾ ਰਹੇ ਆ ਜੀ।
ਹਾਂ ਹਾਂ
ਦੇਖ ਲਓ ਹੁਣ ਕਿੰਨਾ ਬਹੁਤ ਹਾਲਾਤ ਮਾੜੇ ਸੀ ਯਾਨੀ ਕਿ ਇੱਥੇ, ਤੇ ਜੇ ਨਾ ਬੰਨ ਲਾਇਆ ਜਾਂਦਾ ਤਾਂ ਬਹੁਤ ਮੁਸ਼ਕਲ ਆਣੀ ਸੀ ਸਾਨੂੰ।
ਹਾਂ ਦਿਨ ਰਾਤ ਸੇਵਾ ਕਰ ਰਹੇ ਹੋ, ਥਕਾਵਟ ਨਹੀਂ ਮਹਿਸੂਸ ਹੁੰਦੀ?
ਨਹੀਂ ਨਹੀਂ, ਥਕਾਵਟ ਨਹੀਂ ਮਹਾਰਾਜ, ਕਿਰਪਾ ਰੱਬ ਦੀ, ਮਹਾਰਾਜ ਦੀ ਕਿਰਪਾ ਆ, ਉਹਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲੇ ਚੱਲ ਰਿਹਾ ਸਾਰਾ ਕੰਮ ਜੀ।
ਹਾਂ ਹਾਂ।
ਹਾਂਜੀ ਹਾਂਜੀ
ਇਹ ਸਾਰੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਆ।
ਹਾਂਜੀ ਹਾਂਜੀ, ਸਾਰੇ ਪਿੰਡਾਂ ਦੇ ਲੋਕ ਆ ਜੀ, ਬਹੁਤ ਪਿੰਡਾਂ ਦੇ ਲੋਕ ਆ ਜੀ।
ਹੂੰ।
ਹਾਂਜੀ ਹਾਂਜੀ, ਸਾਰੇ ਜੇਲ੍ਹ ਬਹੁਤ ਸਾਰਿਆਂ ਦੇ
ਨਵਾਂ ਸ਼ਹਿਰ ਦੂਰੋਂ ਦੂਰੋਂ ਭਾਜੀ ਘੱਟੋ ਘੱਟ।
ਮੈਨੂੰ ਇੱਥੇ ਇੱਕ ਬਜ਼ੁਰਗ ਮਿਲੇ, ਮੈਂ ਕਿਹਾ ਤੁਸੀਂ ਕਿੱਥੋਂ? ਕਹਿੰਦੇ ਅਸੀਂ ਰਾਹੋਂ ਤੋਂ ਆਏ ਆ।
ਹਾਂਜੀ ਹਾਂਜੀ,
ਭਾਜੀ, ਬਹੁਤ ਦੂਰੋਂ ਦੂਰੋਂ ਆਏ ਭਾਜੀ।
ਮੈਂ ਕਿਹਾ
ਰਾਹੋਂ ਰਾਪੜ ਜੀ, ਰਾਹੋਂ ਰੋਪੜ ਭਾਜੀ, ਬਹੁਤ ਬਹੁਤ ਦੂਰੋਂ ਦੂਰੋਂ ਆਉਂਦੀ ਸੀ ਸੰਗਤ ਭਾਜੀ।
50-50 ਬੰਦੇ ਕਹਿੰਦੇ ਅਸੀਂ ਰਾਹੋਂ ਤੋਂ ਆਏ ਹਾਂ।
ਹਾਂਜੀ ਹਾਂਜੀ ਭਾਜੀ, ਲੰਗਰ ਲੈ ਕੇ, ਸੇਵਾ, ਮਿੱਟੀ ਦੀ ਸੇਵਾ, ਰੇਤੇ ਦੀ ਸੇਵਾ ਸਾਰੀ।
ਮਤਲਬ ਇਹ ਕੰਮ ਸਰਕਾਰਾਂ ਦੇ ਕਰਨ ਵਾਲੇ ਹੁੰਦੇ, ਸਰਕਾਰਾਂ ਨਹੀਂ ਕਰ ਰਹੀਆਂ।
ਸਰਕਾਰ ਆਈ ਜਾਂਦੀਆਂ ਜੀ ਭਾਜੀ, ਆਈ ਜਾਂਦੇ ਇੱਥੇ, ਫੋਟੋਆਂ ਖਿਚਾ ਕੇ ਜਾਈ ਜਾਂਦੇ ਆ, ਬਸ ਕੁਝ ਨਹੀਂ ਕਰਦੇ ਇੱਥੇ, ਆਪਣੇ ਆਉਂਦੇ ਆ ਜੀ, ਬਸ ਆਪਣੇ ਗੇੜੀ ਮਾਰਦੇ ਚੱਲ ਜਾਂਦੇ ਆ।
ਅੱਛਾ ਜੀ।
ਹਾਂਜੀ।
ਸੋ ਇਹ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ, ਕਿਉਂਕਿ ਅਸੀਂ ਜ਼ਿਆਦਾ ਦੇਰ ਇਹਨਾਂ ਦੇ ਨਾਲ ਗੱਲ ਨਹੀਂ ਕਰਨੀ, ਇਹ ਸੇਵਾਵਾਂ ਨਿਭਾ ਰਹੇ ਆ, ਇਹਨਾਂ ਨੂੰ ਆਪਣੀ ਸੇਵਾ ਕਰਨ ਦੇਣੀ ਚਾਹੀਦੀ ਹੈ, ਕਿਉਂਕਿ ਇਸ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਇਹ ਲਗਾਤਾਰ ਕੰਮ ਕਰ ਰਹੇ ਨੇ। ਸੋ ਮੈਂ ਚਾਹੁੰਦਾ ਕਿ ਇਹਦਾ ਕੈਮਰਾਮੈਨ ਦਾ ਹੱਥ ਇੱਕ ਵਾਰੀ ਫੜ ਲਿਓ ਜੀ, ਕੈਮਰਾਮੈਨ ਨੂੰ ਉੱਪਰ ਸੋ ਦੇਖੋ ਤੁਸੀਂ ਵੀ ਕਿਸ ਤਰੀਕੇ ਦੇ ਨਾਲ। ਮਾਤਾ ਜੀ, ਕਿਹੜਾ ਪਿੰਡ ਹੈ ਤੁਹਾਡਾ? ਸਤਿ ਸ੍ਰੀ ਅਕਾਲ ਜੀ।
ਸਾਡਾ ਪਿੰਡ ਪੁੱਤ ਮੁਜ਼ੱਫਰਪੁਰ ਆ।
ਕਿਹੜਾ ਜੀ?
ਮੁਜ਼ੱਫਰਪੁਰ।
ਮੁਜ਼ੱਫਰਪੁਰ। ਇੱਥੋਂ ਕਿੰਨੀ ਦੂਰ ਆ?
ਹੈਗਾ ਹੀ ਆ 3-4 ਮੀਲ ਬਾਟ।
ਅੱਛਾ।
ਹਾਂਜੀ।
ਤੇ ਤੁਸੀਂ ਇੱਥੇ ਕਿੱਦਾਂ ਸੇਵਾ ਤੇ ਪਹੁੰਚੇ?
ਸਾਨੂੰ ਸਰਪੰਚ ਨੇ ਕਿਹਾ ਆ।
ਅੱਛਾ, ਵੀ ਜਾਣਾ ਆਪਾਂ।
ਹਾਂ, ਆਪੇ ਜਾਣਾ, ਟਰਾਲੀ ਛੱਡ ਕੇ ਜਾਂਦੇ, ਫੇਰ ਲੈ ਕੇ ਜਾਂਦੇ ਆ।
ਜੇ ਇਹ ਬੰਨ ਦਾ ਕੋਈ ਨੁਕਸਾਨ ਹੋ ਜਾਂਦਾ, ਤੁਹਾਡੇ ਪਿੰਡਾਂ ਨੂੰ ਵੀ ਫਰਕ ਪੈਣਾ ਸੀ?
ਪੈਂਦਾ ਹੀ ਆ ਪੁੱਤ, ਸਾਡੀ ਜ਼ਮੀਨ ਹੈ ਸਾਰੇ ਪਿੰਡ ਦੀ ਆ।
ਪੈਂਦਾ ਉਹਦਾ ਕੱਢਦੇ ਸਾਡੇ ਪਿੰਡੇ ਹੀ ਆ ਰੋਜ਼ ਜਾ ਕੇ।
ਅੱਛਾ।
ਜਾਇਦਾਦ ਨਹੀਂ ਬਚਦੀ ਹੈਗੀ।
ਸਾਡੇ ਹੀ ਬੰਦੇ।
ਘਰ ਬਚ ਜਾਂਦੇ, ਜਾਇਦਾਦ ਨਹੀਂ ਬਚਦੀ ਹੈਗੀ।
ਹਾਂ।
ਉਹ ਫਿਰ ਰੋਟੀ ਕਿੱਥੋਂ ਖਾਣੀ ਹੈ?
ਰੋਟੀ ਕਿੱਥੋਂ ਖਾਣੀ?
ਬੰਦੇ ਦਾ ਬੰਦਾ ਹੀ ਦਾਰੂ ਆ।
ਬਸ ਪੁੱਤ ਹਾਂਜੀ ਹਾਂਜੀ ਹਾਂਜੀ।
ਇਹ ਸਾਰੇ ਇੱਕ ਦੂਜੇ ਦੀ ਸੇਵਾ ਦੇ ਲਈ ਇੱਥੇ ਪਹੁੰਚੇ ਹੋਏ।
ਸੇਵਾ ਲਈ ਆ ਪੁੱਤ, ਸੇਵਾ ਲਈ ਆ। ਚੱਲ ਸੇਵਾ ਹੀ ਆ, ਆਪਣੇ ਆਪਣੇ ਘਰਾਂ 'ਚ ਵਾਸਾ ਦਵੇ ਪ੍ਰਮਾਤਮਾ, ਹੈ ਨਾ? ਦੂਏ ਥਾਂ ਜਾ ਕੇ ਜੇ ਇੱਕ ਦਿਨ ਬੰਨ੍ਹਣ ਜਾਂਦਾ, ਦੂਏ ਥਾਂ ਬੰਦਾ ਕਹਿੰਦਾ ਘਰ ਨੂੰ ਜਾਈਏ।
ਘਰ ਨੂੰ ਜਾਈਏ, ਸਹੀ ਗੱਲ ਹੈ।
ਬਹੁਤ ਮਾੜੀ ਗੱਲ ਆ ਪੁੱਤ।
ਤੁਸੀਂ 88 ਵਾਲਾ ਵੀ ਹੜ੍ਹ ਦੇਖਿਆ ਹੋਇਆ?
ਹਾਂਜੀ ਹਾਂਜੀ, ਦੇਖਿਆ ਆ।
ਉਹ ਕਿਦਾਂ ਦਾ ਸੀ?
ਉਹ ਵੀ ਐਦਾਂ ਦਾ, ਉਹ ਤਾਂ ਜਾ ਕਿਸ਼ਤੀਆਂ ਚ ਲਿਜਾਂਦੇ ਤੇ ਕੱਢ ਕੇ ਸਾਡੇ ਪਿੰਡ ਰੋਜੇ ਦੇ ਥੱਲੇ ਕਿਸ਼ਤੀ ਖੜਦੀ ਸੀ।
ਅੱਛਾ।
ਹਾਂਜੀ, ਜਦ 88 ਚ ਹੜ੍ਹ ਆਇਆ ਆ, ਬਹੁਤ ਦੁਨੀਆ ਪਰੇਸ਼ਾਨ ਆ। ਧੈਂਗੜਪੁਰ, ਮਾਲਕਪੁਰ, ਜਾਨੀ ਵਾਲੇ, ਇਹ ਸਾਰੇ ਸਾਡੇ ਪਿੰਡ ਤੇ। ਸਕੂਲਾਂ 'ਚ ਰੋਜੇ ਬਹੁਤ ਪਿੰਡ ਸਾਡੇ ਰੋਜੇ ਦਾ ਭਾਰਾ ਹੈਗਾ ਆ।
ਐਤਕੀ ਲੱਗਦਾ ਵੀ ਐਤਕੀ ਬਚਾਅ ਹੋ ਗਿਆ?
ਬਚਾਅ ਹੋਏ ਜਾਵੇ, ਮਾਲਕ ਕਰੇ ਦਾ। ਦੇਖ ਤਾਂ ਕਿੰਨੀ ਦੁਨੀਆ ਲੱਗੀ ਹੋਈ ਹੈ।
ਹਾਂਜੀ ਹਾਂਜੀ।
ਬਹੁਤ ਬਚਾਅ ਹੋ ਜਾਵੇ ਤਾਂ ਵਧੀਆ। ਹਾਂਜੀ ਹਾਂਜੀ, ਬਚਾਅ।
ਠੀਕ ਆ। ਸੋ ਤੁਸੀਂ ਦੇਖੋ ਕਿ ਇਹ ਮਾਤਾਵਾਂ ਇੱਥੇ ਆਈਆਂ ਹੋਈਆਂ ਨੇ ਸੇਵਾ ਕਰਨ ਦੇ ਲਈ ਔਰ ਇਹਨਾਂ ਦੇ ਵੱਲੋਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਸਰ, ਤੁਹਾਡਾ ਨਾਮ ਕੀ ਆ ਔਰ ਪਿੰਡ ਕਿਹੜਾ ਤੁਹਾਡਾ?
ਮੇਰਾ ਨਾਮ ਰਜੇਸ਼ਪਾਲ ਸਿੰਘ, ਪਿੰਡ ਦੌਲਤਪੁਰ।
ਅੱਛਾ ਜੀ।
ਤੇ ਸਾਨੂੰ 4-5 ਦਿਨ ਹੋ ਗਏ ਇੱਥੇ ਆਉਂਦਿਆਂ ਨੂੰ। ਪਹਿਲੇ ਦਿਨ ਸਾਨੂੰ ਇੱਥੇ ਬੈਠੇ ਤਹਿਸੀਲਦਾਰ ਸਾਹਿਬ ਮਿਲੇ ਅਸੀਂ ਜਦੋਂ ਸਵੇਰੇ ਸਵੇਰੇ ਆਏ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਵੀ ਪੜ੍ਹੇ ਲਿਖੇ ਹੋਏ ਸਾਰਾ ਕੁਝ ਹੈ ਨਾ, ਠੀਕ ਹੈ ਜੀ। ਤੇ ਆਹ ਜਿਹੜਾ ਬੰਨ ਇੱਥੇ ਢਾਹ ਲੱਗਦੀ ਹੈ, ਢਾਹ ਲੱਗਦੀ ਹੈ, ਮਿੱਟੀ ਖੁਰ ਕੇ ਰੁੜੀ ਜਾਂਦੀ ਗਾ। ਇਹ ਮਿੱਟੀ ਕਿੱਦਾਂ ਰੋਕਣੀ ਆਪਾਂ? ਇੱਥੇ ਜਿਹੜੇ ਆਪਾਂ ਨਾ ਮੀਂਹ ਤੋਂ ਤੰਬੂ ਲਾਈਦੇ ਆ ਤਰਪਾਲ ਉਹ ਤਰਪਾਲਾਂ ਤੁਸੀਂ 8-10 ਲਿਆ ਕੇ ਲਾ ਲਓ ਇੱਥੇ ਤੇ ਪਾਣੀ ਰੁਕ ਜਾਣਾ ਇੰਨੇ ਨਾਲੇ।
ਜੀ, ਜੀ, ਅੱਛਾ
ਮਿੱਟੀ ਖੁਰਨ ਤੋਂ ਬਾਅਦ ਕੇ ਰੁਕ ਗਿਆ ਪਾਣੀ।
ਜੀ।
ਉਹ ਕਹਿੰਦਾ ਜੀ ਅਸੀਂ ਆਰਡਰ ਕਰਤਾ, ਆ ਜਾਣੇ 10 ਵਜੇ ਆ ਜਾਣੇ ਆ। 10 ਵਜੇ ਤੋਂ ਬਾਅਦ 11 ਵਜੇ ਫਿਰ ਅਸੀਂ ਆਏ, ਇੱਥੇ ਪੁੱਛਿਆ ਉਹਨਾਂ ਨੂੰ, ਡੀਸੀ ਸਾਹਿਬ ਆਏ, ਉਹਨਾਂ ਨੂੰ ਦੱਸਿਆ, ਉਹਨਾਂ ਨਾਲ ਗੱਲ ਕਰੀ, ਉਹ ਵੀ ਕਹਿੰਦੇ ਕੋਈ ਨਹੀਂ ਜੀ ਅਸੀਂ ਆਰਡਰ ਕਰਤਾ, ਆ ਜਾਣੇ ਆ। ਅੱਜ ਤੱਕ ਨਹੀਂ ਆਏ। ਆ ਜਿਹੜਾ ਇੰਨਾ ਭੰਬਲ ਭੂਸੇ 'ਚ ਪਏ ਆ, ਇੰਨਾ ਖਰਚਾ ਕਰਿਆ, ਜੇ ਉੱਥੇ 10,000 ਲੱਖ ਦੀਆਂ ਤਰਪਾਲਾਂ ਪੈ ਮਿੱਟੀ ਨੂੰ।
ਜੀ ਜੀ, ਮਤਲਬ ਸਰ ਪ੍ਰਸ਼ਾਸਨ ਦੀ ਨਲਾਇਕੀ?
ਠੀਕ ਹੈ ਜੀ। ਹਾਂ, ਨਲਾਇਕੀ ਹੈ, ਸਮਝ ਜਾਣਾ ਚਾਹੀਦਾ ਕੀ ਇੱਥੇ ਕੰਮ ਹੋਣਾ ਚਾਹੀਦਾ ਕੀ ਨਹੀਂ।
ਹੂੰ
ਠੀਕ ਨਹੀਂ? ਜੇ ਉਹ ਤਰਪਾਲਾਂ ਹੀ ਲਾਈਆਂ ਹੁੰਦੀਆਂ ਨਾ ਸਾਨੂੰ ਇਹਨੇ ਲੇਬਰ ਲਾਣੀ ਪੈਣੀ ਸੀਗੀ, ਨਾ ਸਾਨੂੰ ਇਹਨੇ ਟਰੈਕਟਰ ਭੰਨਣੇ ਪੈਣੇ ਸੀ, ਕਰੋੜਾਂ ਦਾ ਖਰਚਾ ਆ ਜਾਣਾ, ਕਿੱਥੇ 1 ਲੱਖ ਨਾਲ ਸਰਦਾ ਸੀ।
ਹੂੰ ਓਹੋ ਹੋ।
ਦਿਮਾਗ ਨਾਲ ਸੋਚਣਾ ਚਾਹੀਦਾ ਨਾ।
ਮਤਲਬ ਇਹ ਗਲਤੀ ਹੋਈ ਆ?
ਗਲਤੀ ਹੋਈ ਹੈ, ਹਜੇ ਵੀ ਕਰਦੇ, ਹਜੇ ਬੈਠੇ ਪ੍ਰਸ਼ਾਸਨ ਸਾਰਾ ਆ ਕੇ ਬੈਠਾ ਹੀ, ਕਰ ਨਹੀਂ ਸਕਦਾ, ਉਹਨੂੰ ਪਤਾ ਨਹੀਂ ਹੈਗਾ ਉਹਨਾਂ ਨੂੰ।
ਇਹ ਕੀ ਕਾਰਨ ਆ ਕਿ ਕਿਉਂ ਨਹੀਂ ਕਰਦੇ? ਉਹਨਾਂ ਨੂੰ ਪਤਾ ਵੀ ਆ ਵੀ ਲੋਕ ਮਰਨਗੇ, ਲੋਕ ਡੁੱਬਣਗੇ, ਪਿੰਡਾਂ ਦੇ ਪਿੰਡ ਡੁੱਬ ਜਾਣੇ ਸੀ।
ਲੋਕਾਂ ਬਾਰੇ ਸੋਚਦੇ ਨਹੀਂ ਨਾ, ਇਹੀ ਮਤਲਬ ਹੋਇਆ। ਇਹ ਲੱਗੇ ਹੋਏ ਇੱਥੇ ਹਲਾ ਲਾਲਾ ਕਰਕੇ, ਟਰੈਕਟਰ ਵੀ ਲਾਉਂਦੇ ਆ, ਕੰਮ ਨੂੰ ਵੀ ਆ ਜਾਂਦੇ ਆ, ਅਸੀਂ ਇੱਥੇ ਬੈਠੇ ਰਹੀਏ। ਇਹ ਵੀ ਸੋਚਣਾ ਚਾਹੀਦਾ ਵੀ ਕੰਮ ਕਿੱਦਾਂ ਹੱਲ ਹੋਊਗਾ ਇਹਦਾ। ਪੜ੍ਹ ਪੁੜ੍ਹ ਕੇ ਇੰਨੇ ਪੜ੍ਹੇ ਹੋ ਲਿਖੇ ਹੋ ਬਣਦੇ, ਅਫਸਰ ਬਣਦੇ ਉਹਨਾਂ।
ਪਰ ਮੈਂ ਅਰਵਿੰਦ ਕੇਜਰੀਵਾਲ ਹੁਣਾਂ ਦਾ ਇੱਕ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਪੰਜਾਬ ਦੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਸੀ ਉਹਨਾਂ ਦੇ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਵਾਲੇ ਲੋਕ ਹੀ ਬੜੇ ਖੁਸ਼ ਆ ਸਰਕਾਰ ਤੋਂ, ਸਰਕਾਰ ਕੰਮ ਹੀ ਬਹੁਤ ਕਰ ਰਹੀ ਹੈ।
ਭਗਵੰਤ ਮਾਨ ਕੰਮ ਕਰ ਰਿਹਾ।
ਹਾਂਜੀ।
ਠੀਕ ਹੈ ਜੀ, ਭਗਵੰਤ ਮਾਨ ਕੰਮ ਕਰ ਰਿਹਾ, ਉਹਨੂੰ ਕਰਨ ਦੇਣ, ਵਿੱਚ ਇੰਟਰਫੇਅਰ ਨਾ ਕਰਨ ਉਹ। ਹੁਣ ਸਿਸੋਦੀਆ ਆਇਆ ਸੀ, ਕੀ ਉਹਦੇ ਬਿਆਨ ਤੁਸੀਂ ਸੁਣੇ ਸੀ ਉੱਥੇ? ਲਫ਼ਜ਼ ਹੀ ਆਪਣੇ ਲਫ਼ਜ਼ ਗਲਤ ਬੋਲਦਾ, ਕਿੰਨਾ ਉਹਦਾ ਫਰਕ ਪੈਂਦਾ। ਇੰਨਾ ਕੋਈ ਹਥਿਆਰ ਨਹੀਂ ਦੁਆ ਸਰਕਾਰ ਦਾ ਜਿੰਨੇ ਲਫ਼ਜ਼ ਕਰਦੇ ਆ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਇਹ ਜਿਹੜੇ ਸਾਨੂੰ ਲਫ਼ਜ਼ ਹੈ ਸੋਚ ਸਮਝ ਕੇ ਬੋਲਣੇ ਚਾਹੀਦੇ ਆ ਜਨਤਾ ਦੇ ਪ੍ਰਤੀ। ਹੁਣ ਲੀਡਰ ਹੈ, ਇੱਕ ਲੀਡਰ ਫੜਿਆ, ਉਹ ਨਹੀਂ ਕੋਈ ਮਾੜਾ ਕੰਮ ਕਰਦਾ ਹੋਊਗਾ, ਚਿੱਟਾ ਵੇਚਦਾ ਹੋਊਗਾ, ਸਾਰਾ ਪੰਜਾਬ ਚਿੱਟੇ ਨਾਲ ਮਾਰ ਦਿੱਤਾ। ਇੱਕ ਲੀਡਰ ਫੜ ਲਿਆ ਹੋਊਗਾ ਨਹੀਂ, ਸਾਰੇ ਲੀਡਰ ਉਹਦੇ ਹੱਕ 'ਚ ਖੜ ਗਏ। ਉਹਦਾ ਇਹ ਕੀ ਮਤਲਬ ਹੋਇਆ? ਸਾਰੇ ਲੀਡਰ ਉਹਦੇ ਨਾਲ ਰਲੇ ਹੋਏ ਆ, ਉਹ ਚਾਹੁੰਦੇ ਵੀ ਇਦਾਂ ਦੇ ਕੰਮ ਹੋਣੇ ਚਾਹੀਦੇ ਆ। ਹੁਣ ਭਗਵੰਤ ਮਾਨ ਨੇ ਫੜਿਆ ਸੀ, ਉਹ ਭਗਵੰਤ ਮਾਨ ਕਹਿੰਦੇ ਚੰਗਾ ਕੀਤਾ ਨਾ ਨਸ਼ੇ ਦੇ ਖਿਲਾਫ, ਸਾਰਾ ਪੰਜਾਬ ਨਸ਼ੇ ਨਾਲ ਮਾਰਤਾ। ਪਹਿਲਾਂ 84 'ਚ ਮਾਰਤੇ ਸਿੱਖ, ਫਿਰ ਮੁੜ ਕੇ ਹੁਣ ਆਹ ਨਸ਼ੇ ਨਾਲ ਸਾਰੇ ਮਾਰਤੇ ਪੰਜਾਬੀਆਂ ਨੂੰ, ਉਜਾੜੇ ਪਏ ਜੀ ਪੰਜਾਬੀ ਨਹੀਂ, ਪਰ ਪੰਜਾਬੀ ਨਹੀਂ ਉਜੜ ਸਕਦੇ। ਪੰਜਾਬੀਆਂ ਨੇ ਪੰਜਾਬ ਨਵਾਂ ਵਸਾ ਕੇ ਦੱਸ ਦੇਣਾ ਇਹਨਾਂ ਨੂੰ।
ਸਰਕਾਰ ਤੋਂ ਮੰਗ ਕੀ ਕਰਦੇ?
ਸਰਕਾਰ ਤੋਂ ਕੋਈ ਮੰਗ ਨਹੀਂ ਕਰਦੇ ਅਸੀਂ, ਬਸ ਇਹੀ ਮੰਗ ਕਰਦੇ ਵੀ ਤੁਸੀਂ ਆਪਣਾ ਦਿਮਾਗ ਵਰਤਿਆ ਕਰੋ, ਕੋਈ ਵੀ ਕੰਮ ਹੈ। ਠੀਕ ਹੈ ਜੀ।
ਬਿਲਕੁਲ।
ਆ ਲੋਕਾਂ ਨੇ ਸਾਰਾ ਜੋ ਕਰਦੇ ਆ, ਪਬਲਿਕ ਦੇਖ ਲਓ ਕਿੰਨੀ ਆਈ ਆ, ਸਾਰਾ ਪਬਲਿਕ ਨੇ ਕਰਿਆ।
ਬਿਲਕੁਲ ਬਿਲਕੁਲ।
ਅਫਸਰ ਤਾਂ ਆ ਕੇ ਬੈਠੇ ਆ। ਮਿਲਟਰੀ ਆਈ ਹੈ, ਮਿਲਟਰੀ ਅਜੇ ਖੜੀ ਹੈ, ਕਰਦੇ ਆ ਜਿਹੜੇ ਪਾਣੀ ਦੇ ਵਿੱਚ ਕੋਈ ਡੁੱਬ ਨਾ ਜਾਵੇ।
ਓਕੇ, ਉਹਨਾਂ ਦੀ ਉਹ ਡਿਊਟੀ।
ਉਹਨਾਂ ਲਈ ਡਿਊਟੀ ਉਹ ਹੈ।
ਓਕੇ।
ਆ ਬਾਕੀ ਸਾਰੀ ਪਬਲਿਕ ਲੱਗੀ ਹੋਈ ਹੈ ਜੀ।
ਹਾਂ, ਸੋ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਧੈਂਗੜਪੁਰ ਬੰਨ੍ਹ ਦੇ ਉੱਪਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਕਿਉਂਕਿ ਹਜ਼ਾਰਾਂ ਦੀ ਗਿਣਤੀ ਮੈਂ ਇਸ ਕਰਕੇ ਕਹਿ ਰਿਹਾ, ਲੋਕ ਆਉਂਦੇ ਨੇ, ਜਾਂਦੇ ਨੇ, ਕਿਉਂਕਿ ਦਿਨ ਰਾਤ ਸੇਵਾ ਚੱਲਦੀ ਹੈ ਔਰ ਆ ਜਾ ਰਹੇ ਨੇ ਲੋਕ, ਔਰ ਉਸ ਤੋਂ ਬਾਅਦ ਇੱਥੇ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ ਔਰ ਵੱਡੇ ਪੱਧਰ ਦੇ ਉੱਤੇ ਇੱਥੇ ਕੰਮ ਚੱਲ ਰਿਹਾ। ਔਰ ਜੇ ਇਹ ਬੰਨ੍ਹ ਪੱਕਾ ਨਾ ਕੀਤਾ ਹੁੰਦਾ, ਪਿੰਡਾਂ ਦੇ ਲੋਕ ਸਮੇਂ ਸਿਰ ਇਕੱਠੇ ਨਾ ਹੁੰਦੇ ਤੇ ਕਈ ਪਿੰਡ ਨੁਕਸਾਨੇ ਜਾਣੇ ਸੀ।
ਇੱਥੋਂ ਫਿਲੌਰ ਤੱਕ ਪਾਣੀ ਜਾਣਾ ਸੀ, ਇੱਥੋਂ ਫਿਲੌਰ ਤੱਕ। ਇੰਨਾ ਏਰੀਆ
ਹੋਰ ਕਰਦੇ ਹਾਂ ਦੁਬਾਰਾ ਇੱਕ ਹੋਰ।